ਲੁਧਿਆਣਾ ਰੇਲਵੇ ਸਟੇਸ਼ਨ ਦੇ ਸਾਹਮਣੇ ਬੀਤੇ ਦਿਨ ਇੱਕ ਨੌਜਵਾਨ ਦਾ ਬੀਅਰ ਨਾ ਪਿਲਾਉਣ ਨੂੰ ਲੈ ਕੇ ਬੇਰਹਿਮੀ ਦੇ ਨਾਲ ਉਸ ਦਾ ਕਤਲ ਕਰ ਦਿੱਤਾ ਗਿਆ ਸੀ। ਦੱਸਦੇ ਕਿ ਇਸ ਦੌਰਾਨ ਇਹ ਜਾਣਕਾਰੀ ਸਾਹਮਣੇ ਆਈ ਹੈ। ਉੱਥੇ ਹੀ ਪੁਲਿਸ ਦੇ ਵੱਲੋਂ ਦੋਸ਼ੀਆਂ ਦੇ ਖਿਲਾਫ 302 ਦਾ ਮੁਕੱਦਮਾ ਦਰਜ ਕੀਤਾ ਗਿਆ ਸੀ, ਪਰ ਇਸ ਮਾਮਲੇ ਦੇ ਵਿੱਚ ਬੇਸ਼ੱਕ ਪੁਲਿਸ ਨੇ ਤਿੰਨ ਦੋਸ਼ੀਆਂ ਨੂੰ ਹਿਰਾਸਤ ਦੇ ਵਿੱਚ ਲਿਆ ਤੇ ਉਹਨਾਂ ਦਾ ਪੁਲਿਸ ਰਿਮਾਂਡ ਲਿਆ ਗਿਆ, ਲੇਕਿਨ ਪਰਿਵਾਰ ਵਾਲਿਆਂ ਦਾ ਆਰੋਪ ਹੈ ਕਿ ਜਿਹੜੇ ਦੋ ਦੋਸ਼ੀ ਉਹਨਾਂ ਨੂੰ ਹਲੇ ਤੱਕ ਵੀ ਨਹੀਂ ਫੜਿਆ ਗਿਆ, ਜਿਸ ਨੂੰ ਲੈ ਕੇ ਪਰਿਵਾਰ ਵਾਲਿਆਂ ਨੇ ਜਿੱਥੇ ਨੌਜਵਾਨ ਦਾ ਕਤਲ ਕੀਤਾ ਗਿਆ ਸੀ, ਰੇਲਵੇ ਸਟੇਸ਼ਨ ਦੇ ਸਾਹਮਣੇ ਧਰਨਾ ਲਾ ਕੇ ਰੋਸ ਪ੍ਰਦਰਸ਼ਨ ਕੀਤਾ। ਧਰਨਾ ਪ੍ਰਦਰਸ਼ਨ ਦੇ ਵਿੱਚ ਪਰਿਵਾਰ ਦੇ ਮੈਂਬਰ, ਮ੍ਰਿਤਕ ਦੇ ਦੋਸਤ ਸ਼ਾਮਲ ਸਨ। ਉਹਨਾਂ ਨੇ ਕਿਹਾ ਕਿ ਸਾਨੂੰ ਇਨਸਾਫ ਚਾਹੀਦਾ। ਇਸ ਦੌਰਾਨ ਨਾਅਰੇ ਵੀ ਲਾਏ ਗਏ। ਉਹਨਾਂ ਕਿਹਾ ਕਿ ਉਹਨਾਂ ਨੂੰ ਹਾਲੇ ਤੱਕ ਇਨਸਾਫ ਨਹੀਂ ਮਿਲਿਆ। ਮ੍ਰਿਤਕ ਦੀ ਰੋਂਦੀ ਹੋਈ ਮਾਂ ਨੇ ਕਿਹਾ ਕਿ ਉਲਟਾ ਪੁਲਿਸ ਉਹਨਾਂ ਤੇ ਹੀ ਦਬਾਅ ਬਣਾ ਰਹੀ ਹੈ, ਜਦ ਪਰਿਵਾਰ ਵਾਲਿਆਂ ਨੂੰ ਦੋਸ਼ੀਆਂ ਦੀਆਂ ਫੋਟੋਆਂ ਮਿਲ ਚੁੱਕੀਆਂ ਨੇ, ਹਾਲੇ ਤੱਕ ਪੁਲਿਸ ਉਹਨਾਂ ਨੂੰ ਕਿਉਂ ਗ੍ਰਿਫਤਾਰ ਨਹੀਂ ਕਰ ਰਹੀ। ਮ੍ਰਿਤਕ ਨੌਜਵਾਨ ਦੇ ਨਾਲ ਉਸਦੇ ਦੋਸਤ ਨੇ ਦੱਸਿਆ ਕਿ ਕਿਸ ਤਰ੍ਹਾਂ ਦੇ ਨਾਲ ਕਤਲ ਕੀਤਾ ਗਿਆ ਤੇ ਜੋ ਮੁੱਖ ਦੋਸ਼ੀ ਨੇ ਉਹ ਹਲੇ ਵੀ ਪੁਲਿਸ ਦੀ ਪਹੁੰਚ ਤੋਂ ਬਾਹਰ ਨੇ।
ਅਸੀਂ ਅੰਬਾਲੇ ਵੀ ਜਾ ਕੇ ਆਏ ਆ, ਜਿਹੜਾ ਦੋਸ਼ੀ ਉਹਦੇ ਘਰ।
ਜੀ
ਅਸੀਂ ਸਾਡੀਆਂ ਟੀਮਾਂ, ਤਿੰਨ ਟੀਮਾਂ ਬਣਾ ਕੇ ਗ੍ਰਿਫਤਾਰੀ ਲਈ ਛਾਪੇਮਾਰੀ ਚੱਲ ਰਹੀ ਆ।
ਜੀ।
ਹੋਪਫੁਲੀ ਜਲਦੀ ਹੀ ਜਿਹੜੇ ਬਾਕੀ ਦੋਸ਼ੀ ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ ਅਸੀਂ।
ਲੇਕਿਨ ਸਰ, ਕੋਈ ਵੀਡੀਓ ਸਾਹਮਣੇ ਆਈ ਹੈ, ਕਿਉਂ ਮਾਰਿਆ ਗਿਆ, ਕਿੱਦਾਂ ਮਾਰਿਆ ਗਿਆ, ਕੀ ਕੀ ਵਰਤਿਆ ਗਿਆ?
ਵੀਡੀਓ ਹਜੇ ਕੋਈ ਸਾਹਮਣੇ ਨਹੀਂ ਆਈ ਤੇ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਆ, ਅਸੀਂ ਕਰ ਰਹੇ ਹਾਂ ਜੀ, ਤੇ ਲੱਗੇ ਹੋਏ ਆ।
ਜੀ। ਤੁਸੀਂ
ਜੋ ਜੋ ਜਿਹੜੇ ਦੋਸ਼ੀ ਆ ਮੈਂ ਫੜੇ ਸੀ, ਪੁੱਛਗਿੱਛ ਕੀਤੀ ਉਹਨਾਂ ਤੋਂ।
ਰਿਮਾਂਡ ਦੇ ਵਿੱਚ ਉਹਨਾਂ ਨੇ ਕੀ ਦੱਸਿਆ, ਵਜ੍ਹਾ ਕੀ ਸੀਗੀ ਸਰ?
ਸਰ, ਬੀਅਰ ਦੀ ਬੋਤਲ ਪਿੱਛੇ ਲੜੇ ਨੇ ਜੀ, ਇੰਨੀ ਗੱਲ ਹੋਈ ਹੈ ਜੀ।
ਬੀਅਰ ਪਿੱਛੇ?
ਨਹੀਂ, ਕੋਈ ਪੁਰਾਣੀ ਰੰਜਿਸ਼ ਹੈ ਨਾ, ਇਹ ਬੀਅਰ ਦਾ ਮੁੰਡੇ ਦਾ ਨਾ ਲਾਓ, ਬੀਅਰ ਦਾ ਕੰਮ ਨਾ ਕਰੋ।
ਸਰ, ਤੁਹਾਨੂੰ ਲੱਗਦਾ ਜੀ
ਨਹੀਂ, ਜੋ ਸਾਨੂੰ ਦੱਸਿਆ ਗਿਆ ਜੀ।
ਹਾਂ, ਜੋ ਦੱਸਿਆ ਗਿਆ, ਬੀਅਰ ਜੋਗਾ ਨਹੀਂ, ਘਰੋਂ ਬਹੁਤ ਰੱਜ ਖਾਣ ਵਾਲਾ ਸੀਗਾ।
ਬੀਅਰ ਪਿੱਛੇ ਸਾਡਾ ਭਰਾ ਜੀ ਨਵੀਂ
ਤੁਸੀਂ ਆਪ ਸਮਝਦਾਰ ਹੋ, ਉਹਦੀ ਗੱਡੀ ਇੱਥੇ ਰਹਿ ਗਈ ਸਰ।
ਬੀਅਰ ਵਾਲਾ ਕੰਮ ਨਾ ਲੈ ਕੇ ਚੱਲੋ, ਬੀਅਰ ਵਾਲਾ ਕੰਮ ਨਾ ਲੈ ਕੇ ਚੱਲੋ।
ਫੋਨ ਉਹਦਾ ਤੁਹਾਡੇ ਕੋਲੋਂ ਅਸੀਂ ਲੈ ਕੇ ਗਏ ਆ, ਉਹ ਤਾਂ ਗੱਲ
ਉਹਦਾ ਸਿਰਫ ਇੱਕ ਗੱਲ ਬਣਾਈ ਗਈ ਆ।
ਸਰ
ਬਣਾਈ ਹੈ ਜੀ।
ਜਿਹਦੇ ਕੋਲੇ 10 ਲੱਖ ਦੀ ਗੱਡੀ ਆ, ਉਹ ਬੀਅਰ ਮੈਂ ਥੋੜੀ ਮੰਗੂਗਾ ਕਿਸੇ
ਨਵੀਂ
10-15 ਲੱਖ ਦੀ
ਕੋਲੇ,
ਗੱਡੀ ਲੈ ਕੇ ਆਇਆ ਉਹ ਭਾਜੀ
ਗੱਡੀ ਸੜਕ ਤੇ।
ਹਨਾ? ਬੀਅਰ ਦਾ ਮੁੱਦਾ ਨਾ ਲੈ ਕੇ
ਪਿਛਲੇ ਦਿਨੀ
ਸਰ,
ਚੱਲੋ।
ਨਵੀਂ ਗੱਡੀ ਲੈ ਕੇ ਬੀਅਰ
ਇੱਕ ਮਿੰਟ,
ਇੱਕ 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 ਮੇਰਾ
ਪਿੱਛੇ
ਇੱਕ ਮਿੰਟ,
ਵੀਰ ਗਗਨ ਭਾਜੀ, 3 ਦਿਨ ਦਾ ਰਿਮਾਂਡ ਲਿੱਤਾ ਸੀ ਨਾ ਦੋਸ਼ੀਆਂ ਦਾ?
ਲੜਿਆ ਗਿਆ।
ਹਜੇ ਤੱਕ ਮੇਰੇ ਕੋਲ ਰਿਮਾਂਡ ਤੇ ਹੈ ਜੀ।
ਹਾਂ, ਤੁਹਾਡੇ ਕੋਲ ਰਿਮਾਂਡ ਹੈ। ਰਿਮਾਂਡ ਦੇ ਵਿੱਚ ਜੋ ਗੱਲ ਸਾਹਮਣੇ ਆਈ ਹੋਊਗੀ, ਉਹਨਾਂ ਨੇ ਕੀ ਰਿਮਾਂਡ ਗੱਲ ਦੱਸੀ ਸਰ?
ਉਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਆ ਜੀ।
ਸਰ, ਪਰਿਵਾਰ ਮੰਗਦਾ ਸਰ ਆਹ ਗੱਲ।
ਬ੍ਰਦਰ, ਫਿਰ ਮੈਂ ਮੀਡੀਆ ਤੇ ਨਹੀਂ, ਮੈਂ ਪਰਿਵਾਰ ਨੂੰ ਦੱਸ ਦੂੰਗਾ ਜੀ।
ਸਰ, ਕੁਛ ਤਾਂ ਕਲੀਅਰ ਕਰੋ ਫੈਮਿਲੀ।
ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਆ ਬ੍ਰਦਰ।
ਅੰਬਾਲਾ ਜਦੋਂ ਰੇਡ ਕਰਨ ਗਏ ਸੀਗੇ, ਅੰਬਾਲੇ ਮਿਲੇ ਨਹੀਂ ਗਏ ਉਹ?
ਨਹੀਂ ਜੀ, ਘਰ ਨਹੀਂ ਮਿਲੇ ਹੈਗੇ।
ਤੇ ਦੂਜਾ ਕਲਪਟ ਕਿੱਥੇ ਹੈ
ਜਿਹੜਾ ਸੰਦੀਪ ਆ, ਉਹਦੇ ਘਰ ਵੀ ਅਸੀਂ ਗਏ ਸੀ, ਉਹਦਾ ਲੋਕਲ ਦੁੱਗਰੀ ਘਰ ਹੈ ਜੀ, ਉਹ ਵੀ ਘਰ ਹੈ ਨਹੀਂ ਸੰਦੀਪ ਤੇ ਜੀ।
ਜੀ? ਜੀ, ਹੈਗਾ ਕੋਈ ਪਰਚਾ?
ਦੋ ਕਤਲ ਦੇ ਪਰਚੇ ਆ ਜੀ ਉੱਤੇ ਪਹਿਲਾਂ।
ਮੈਂ ਹਜੇ ਉਹਦਾ ਰਿਕਾਰਡ ਵੈਰੀਫਾਈ ਨਹੀਂ ਕੀਤਾ।
ਜੀ, ਵੈਰੀਫਾਈ ਨਹੀਂ ਕੀਤਾ। ਹੁਣ ਪਰਿਵਾਰ ਨੂੰ ਆਸ਼ਵਾਸਨ ਕੀ ਦੋਗੇ ਸਰ?
ਮੈਂ ਕੁਝ ਪਰਿਵਾਰ ਨੂੰ ਵਿਸ਼ਵਾਸਨ ਮੇਰੇ ਵੱਲੋਂ ਇਹੀ ਹੈ ਜੀ, ਮੇਰੇ ਵੱਲੋਂ ਪੂਰਾ ਜ਼ੋਰ ਲੱਗਿਆ ਹੋਇਆ ਜੀ, ਸਾਡੀਆਂ ਤਿੰਨ ਟੀਮਾਂ ਕੰਮ ਕਰ ਰਹੀਆਂ ਇਸ ਕੰਮ ਤੇ।
ਜੀ।
ਬਹੁਤ ਜਲਦੀ ਅਸੀਂ ਇਹਨਾਂ ਦੋਸ਼ੀਆਂ ਨੂੰ ਫੜ ਲਾਂਗੇ।
ਚਲੋ, ਜਿੱਦਾਂ ਤੁਸੀਂ ਕੁਝ ਘੰਟੇ 'ਚ ਤਿੰਨ ਦੋਸ਼ੀ ਫੜੇ ਸੀਗੇ
ਸਾਡੇ ਵੱਲੋਂ ਸਾਡਾ ਜਿਹੜੀ ਦਿਲੋਂ ਹਮਦਰਦੀ ਪਰਿਵਾਰ ਦੇ ਨਾਲ ਹੈ ਜੀ। ਬਹੁਤ ਮਾੜੀ ਘਟਨਾ ਵਾਪਰੀ ਆ, ਪਰਿਵਾਰ ਦਾ ਇਕੱਲਾ ਇਕੱਲਾ ਬੱਚਾ ਸੀ।
ਜੀ।
ਸਾਨੂੰ ਦਿਲੋਂ ਦੁੱਖ ਹੈ ਇਸ ਚੀਜ਼ ਦਾ, ਪਰ ਜਿਹੜੀ ਕਾਨੂੰਨ ਮੁਤਾਬਕ ਜੋ ਕਾਰਵਾਈ ਅਸੀਂ ਕਰਾਂਗੇ।